ਆਹ ਵੇਖੋ ਬਈ ਵੀਡੀਓ, ਦੇਖੋ ਕਿੰਨਾ ਮਿਹਨਤ ਲੱਗੀ ਹੋਈ ਹੈ ਕਰਨ ਕੁੜੀ। ਦੇਖੋ, ਇਹ ਦੇਖੋ, ਇੱਕ ਮੋਟਰ ਨੂੰ ਖੋਲ੍ਹਣ ਲੱਗੀ ਹੈ। ਦੇਖੋ ਕਿਵੇਂ ਖਿਲਾ ਰਹੀ ਹੈ, ਦੇਖੋ ਪੁਰਜਾ ਪੁਰਜਾ ਇਹਦਾ। ਇਹ ਦੇਖੋ, ਇੱਕ ਸਾਡੇ ਵਾਲੇ ਨੇ ਪਤਾ ਨਹੀਂ ਜੀਨਾਂ ਪਾ ਕੇ ਰੀਲਾਂ ਬਣਾਉਣ ਤੇ ਲੱਗੇ ਹੋਏ ਨੇ। ਆਹ ਦੇਖੋ ਕੁੜੀ ਦੇ ਕੰਮ, ਦੇਖੋ ਖਿਲਾਰਤੀ ਬਈ ਭੈਣ ਨੇ। ਦੇਖੋ ਮੋਟਰ, ਦੇਖੋ ਕੱਲਾ ਕੱਲਾ ਕਰਤਾ, ਪਾਤਾ ਖਿਲਾਰਾ, ਉਹ ਵਿੱਚੋਂ ਪਤਾ ਨਹੀਂ ਕੀ ਨਿਕਲਿਆ, ਉਹ ਦਿਖਾਉਣ ਲੱਗੀ ਸੀ। ਆਹ ਦੇਖੋ, ਮਾਰਿਆ ਇੱਥੇ ਥੋੜਾ ਚੱਕ ਕਰਤਾ ਅਲੱਗ। ਹੁਣ ਦੂਜੇ ਪਾਸੇ ਇਹਦੇ ਵਿੱਚੋਂ ਦੇਖੋ, ਜਿਹੜਾ ਸਮਾਨ ਜਿੱਧਰ ਚਾਹੀਦਾ ਉੱਧਰ ਕਰੀ ਜਾਂਦੀ ਹੈ। ਦੇਖੋ, ਇਹ ਦੇਖੋ, ਇਹ ਆ ਲਓ, ਕਰਤੇ ਪੀਸ ਇਹਦੇ ਦੋ। ਦੇਖੋ ਬਾਈ ਜੀ, ਕੰਮ ਕਰਨਾ ਕਹਿੰਦੇ ਕੋਈ ਮਿਹਣਾ ਨਹੀਂ, ਮਿਹਨਤ ਹੈ ਬਈ। ਇਹ ਦੇਖੋ, ਇਸ ਭੈਣ ਲਈ ਸਲੂਟ ਤਾਂ ਬਣਦਾ ਬਈ। ਸਾਡੇ ਵਾਲੇ ਕੀ ਹੈ, ਇਹੋ ਜਿਹਾ ਕੰਮ ਕਰਨ ਤੋਂ ਨਾ ਕਹਿੰਦੇ ਸ਼ਰਮ। ਇਹ ਦੇਖੋ, ਉਹ ਕੱਢ ਲਈ ਵਿੱਚੋਂ ਮੋਟਰ। ਇਹ ਦੇਖੋ, ਇਹਦੇ ਵਿੱਚ ਹੁਣ ਦੇਖੋ ਤਾਂਬਾ ਅਲੱਗ ਕਰਨ ਲੱਗੀ ਸੀ। ਦੇਖੋ, ਲੋਹਾ ਅਲੱਗ ਕਰ ਦੂ, ਤਾਂਬਾ ਅਲੱਗ ਕਰ ਦੂ। ਆਹ ਦੇਖੋ, ਆਹ ਬਈ ਲੋਕ ਕਾਮਯਾਬ ਵੀ ਨੇ, ਮਿਹਨਤ ਕਰਦੇ ਨੇ ਬਈ। ਇਹ ਦੇਖੋ, ਇੱਕ ਸਾਡੇ ਵਾਲਿਆਂ ਨੂੰ ਨੈੱਟ ਦਾ ਹੀ ਭੂਤ ਸਵਾਰ ਹੋਵੇ, ਇਹ ਛੇਤੀ ਗੰਦ ਮੰਦ ਪਾਉਣ ਤੇ ਲੱਗੇ ਪਏ ਆ। ਦੇਖੋ ਆਹ ਕੁੜੀ ਨੂੰ ਮੇਰੇ ਵੱਲੋਂ ਸਲੂਟ ਹੈ। ਬਾਕੀ ਤੁਹਾਡਾ ਕੀ ਕਹਿਣਾ ਬਾਈ ਜੀ, ਦੱਸਿਓ ਕਮੈਂਟਾਂ ਰਾਹੀਂ। ਦੇਖੋ, ਇਹ ਲੋਕ ਮਿਹਨਤੀ ਨੇ ਬਈ। ਸਾਡੇ ਵਾਲੇ ਮਿਹਨਤੀ ਤਾਂ ਚਲੇ ਗਏ, ਹੁਣ ਸਾਡੇ ਵਾਲੇ ਤਾਂ ਡਾਕਟਰਾਂ ਦੇ ਹੀ ਘਰ ਭਰਦੇ ਆ, ਡਾਕਟਰਾਂ ਦੇ ਜਾ ਕੇ ਗੋਲੀਆਂ ਲੈਣ ਜੋਗੇ ਰਹਿ ਗਏ ਨੇ, ਬਸ ਆਹੀ ਕੁਛ ਰਹਿ ਗਿਆ। ਦੱਸਿਓ ਕਮੈਂਟਾਂ ਵਿੱਚ ਕਿਵੇਂ ਲੱਗੀ ਵੀਡੀਓ।